ਪਿੰਡ ਨੰਗਲ ਵਿਖੇ ਦੋ ਜੂਨ ਨੂੰ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਹੋਈ ਸੀ। ਇਸ ਸਬੰਧ ਵਿੱਚ ਅੱਜ ਵਿਸ਼ੇਸ਼ ਤੌਰ ਤੇ ਐਸ ਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਪਹੁੰਚੇ। ਉਹ ਬਾਬਾ ਸਾਹਿਬ ਦੇ ਬੁੱਤ ਨੂੰ ਨਤਮਸਤਕ ਹੋਏ। ਬਸਪਾ ਵੱਲੋਂ ਬੁੱਤ ਲਾਗੇ ਲਾਏ ਧਰਨੇ ਦੇ ਵਿੱਚ ਵੀ ਗੜੀ ਪਹੁੰਚੇ ਤੇ ਜਸਬੀਰ ਸਿੰਘ ਗੜੀ ਨੂੰ ਵੇਖ ਕੇ ਬਸਪਾ ਵਰਕਰ ਨਾਅਰੇ ਲਾਉਣ ਲੱਗ ਪਏ। ਇਸ ਸਮੇਂ ਭਾਰੀ ਪੁਲਿਸ ਫੋਰਸ ਮੌਜੂਦ ਸੀ। ਇਸ ਉਪਰੰਤ ਜਸਬੀਰ ਗੜੀ ਨਗਰ ਕੌਂਸਲ ਦਫ਼ਤਰ ਫਿਲੌਰ ਪਹੁੰਚੇ, ਜਿੱਥੇ ਕਿ ਫਿਲੌਰ ਦੀ ਵੱਖ-ਵੱਖ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਮੌਜੂਦ ਸਨ। ਮੌਜੂਦਾ ਹਾਲਾਤਾਂ ਤੇ ਸਭ ਨੇ ਚਾਨਣਾ ਪਾਇਆ ਤੇ ਆਗੂਆਂ ਨੇ ਕਿਹਾ ਕਿ ਡਾਕਟਰ ਅੰਬੇਡਕਰ ਦੇ ਜੋ ਵੀ ਪਿੰਡਾਂ ਸ਼ਹਿਰਾਂ 'ਚ ਬੁੱਤ ਲੱਗਦੇ ਹਨ, ਉਸ ਬੁੱਤ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਬੁੱਤ ਲਾਉਣ ਵਾਲਿਆਂ ਦੀ ਹੋਣੀ ਚਾਹੀਦੀ ਹੈ ਤੇ ਫਿਲੌਰ ਹਲਕੇ ਵਿੱਚ ਉਨੱਤੀ ਬੁੱਤ ਡਾਕਟਰ ਅੰਬੇਡਕਰ ਦੇ ਲੱਗੇ ਹਨ ਤੇ ਹਲਕਾ ਪੱਧਰ ਦੀ ਕਮੇਟੀ ਪ੍ਰਸ਼ਾਸਨ ਨਾਲ ਮਿਲ ਕੇ ਬਣਨੀ ਚਾਹੀਦੀ ਹੈ, ਜਿਨ੍ਹਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਬੁੱਤ ਨਹੀਂ ਲੱਗਣਾ ਚਾਹੀਦਾ। ਚੇਅਰਮੈਨ ਜਸਬੀਰ ਸਿੰਘ ਗੜੀ ਨੇ ਕਿਹਾ ਕਿ ਬੁੱਤ ਦੀ ਬੇਅਦਬੀ ਕਰਨ ਵਾਲਿਆਂ ਦੋਸ਼ੀਆਂ 'ਚੋਂ ਇੱਕ ਦੋਸ਼ੀ ਫੜ ਲਿਆ ਗਿਆ ਹੈ ਤੇ ਬਾਕੀ ਦੋਸ਼ੀ ਜਲਦ ਫੜੇ ਜਾਣਗੇ। ਉਹਨਾਂ ਕਿਹਾ ਕਿ ਜੋ ਵੀ ਬੁੱਤ ਪੰਜਾਬ 'ਚ ਲਾਏ ਜਾਣ, ਉਹ ਪੰਚਾਇਤ ਵੱਲੋਂ ਮਤੇ ਪਾ ਕੇ ਲਾਏ ਜਾਣ ਤੇ ਸਮਾਜ ਭਲਾਈ ਵਿਭਾਗ ਦੇ ਅੰਤਰਗਤ ਲੱਗਣ। ਇਸ ਮੌਕੇ ਐਸਡੀਐਮ ਪ੍ਰਲੀਨ ਕੌਰ, ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ, ਡੀਐਸਪੀ ਫਿਲੌਰ ਸਰਵਣ ਸਿੰਘ ਬੱਲ, ਹਰਮੇਸ਼ ਲਾਲ ਪ੍ਰਧਾਨ ਨਗਰ ਕੌਂਸਲ ਗੁਰਾਇਆਨ, ਮਹਿੰਦਰ ਪਾਲ ਪ੍ਰਧਾਨ ਨਗਰ ਕੌਂਸਲ ਫਿਲੌਰ, ਤਾਰਾ ਚੰਦ, ਰਾਜਕੁਮਾਰ ਸੰਧੂ ਕੌਂਸਲਰ, ਜਸਪਾਲ ਗਿੰਡਾ ਕੌਂਸਲਰ, ਸੰਜੀਵ ਹੀਰ, ਜਰਨੈਲ ਫਿਲੌਰ, ਦੀਪਕ ਰਸੂਲਪੁਰੀ ਤੇ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਦੇਖੋ, ਉੱਥੇ ਨੰਬਰ ਇੱਕ ਪ੍ਰਸ਼ਾਸਨ ਨੂੰ ਜ਼ਰੂਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਰਿਪੇਅਰ ਸਪੇਅਰ ਜੋ ਵੀ ਉੱਥੇ ਹੋਣੇ ਵਾਲਾ ਕੰਮ ਹੈ, ਉਹ ਚੌਵੀ ਅਠਤਾਲੀ ਘੰਟਿਆਂ ਦਾ ਬਹੁਤ ਲੰਬਾ ਕੰਮ ਨਹੀਂ ਆ। ਉਹਨੂੰ ਪਿੰਡ ਵਾਲਿਆਂ ਦੇ ਹੱਥ ਤੇ ਨਹੀਂ ਛੱਡ ਕੇ ਆਮ ਲੋਕਾਂ ਦੇ ਪ੍ਰਸ਼ਾਸਨ ਨੂੰ ਆਪਣੇ ਹੱਥ 'ਚ ਲੈ ਕੇ ਉਹਨੂੰ ਜਲਦੀ ਨਿਪਟਾਉਣਾ ਚਾਹੀਦਾ ਹੈ। ਔਰ ਦੂਸਰਾ, ਜਿਹੜੇ ਉੱਥੇ ਲੋਕ ਬੈਠੇ ਨੇ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਵਾਲੇ ਲੋਕ ਨੇ, ਮੈਂ ਉਹਨਾਂ ਕੋਲ ਗਿਆ, ਮੈਂ ਸਾਰਿਆਂ ਨੂੰ ਫਤਿਹ ਬੁਲਾ ਕੇ ਆਇਆ ਦਰੀ ਤੇ ਬੈਠਿਆਂ ਨੂੰ। ਔਰ ਜਿੱਦਾਂ ਉਹ ਜੈ ਜੈਕਾਰ ਕਰਦੇ ਸੀ, ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਖੁਦ ਉੱਥੇ ਜੈ ਜੈਕਾਰ ਕਰਕੇ ਆਇਆ ਬਾਬਾ ਸਾਹਿਬ ਅੰਬੇਡਕਰ ਦੀ। ਖੁਸ਼ੀ ਦੀ ਗੱਲ ਹੈ ਕਿ ਜੇ ਮੈਂ ਨਾਅਰਾ ਲਾਉਂਦਾ ਸੀ ਤਾਂ ਦਰੀ ਤੇ ਬੈਠੇ ਵਾਲੇ ਮੇਰੇ ਨਾਅਰੇ ਦਾ ਜਵਾਬ ਦਿੰਦੇ ਸੀ। ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜਿਹੜੇ ਜਵਾਬ ਦਿੰਦੇ ਸੀ। ਔਰ ਬਾਬਾ ਸਾਹਿਬ ਅੰਬੇਡਕਰ ਦੀ ਹਰ ਇਨਸਾਨ ਜੈ ਜੈਕਾਰ ਚਾਹੁੰਦਾ ਹੈ। ਜਿਹੜੇ ਅੱਜ ਇਸ ਕਮਰੇ 'ਚ ਬੈਠੇ ਆ, ਇਹ ਵੀ ਜੈ ਜੈਕਾਰ ਚਾਹੁੰਦੇ ਆ, ਜਿਹੜੇ ਉਸ ਦਰੀ ਤੇ ਬੈਠੇ ਉਹ ਵੀ ਜੈ ਜੈਕਾਰ ਚਾਹੁੰਦੇ ਆ, ਗੜੀ ਵੀ ਚਾਹੁੰਦਾ ਹੈ। ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਜੈ ਜੈਕਾਰ ਜਿਹੜੀ ਆ ਉਹ ਇਕੱਠੇ ਹੋ ਕੇ ਕਰਨੀ ਚਾਹੀਦੀ ਹੈ। ਇਕੱਠੇ ਹੋਣ 'ਚ ਥੋੜ੍ਹੀ ਜਿਹੀ ਕਮੀ ਲੱਗੀ।
ਸਰ, ਐਮਸੀ ਸਾਹਿਬ ਨੇ ਇੱਕ ਸਵਾਲ ਚੱਕਿਆ ਸਰ, ਰਾਜਕੁਮਾਰ ਸੰਧੂ ਜੀ ਨੇ, ਕਿ ਇਹ ਫਰੈਂਡਲੀ ਮੈਚ ਤਾਂ ਨਹੀਂ ਖੇਲਿਆ ਜਾ ਰਿਹਾ ਸਰਕਾਰ ਨੂੰ ਭੜਕਾਉਣ ਲਈ?
ਦੇਖੋ, ਇੱਕ ਪਿੰਡ ਦੇ ਵਿੱਚ ਦੋ ਵਾਰੀ ਘਟਨਾ ਘਟ ਜਾਣੀ, ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਦੋਸ਼ੀ ਨੂੰ ਲੱਭ ਰਹੇ ਆ ਤਾਂ ਸਾਨੂੰ ਨੰਗਲ ਪਿੰਡ ਚੋਂ ਵੀ ਕੋਈ ਦੋਸ਼ੀ ਲੱਭ ਲੈਣਾ ਚਾਹੀਦਾ, ਕੋਈ ਮਿਲਿਆ ਗਿਲਿਆ ਤਾਂ ਨਹੀਂ ਵਿੱਚ ਹੈਗਾ।
ਸਰ, ਇਸ ਤੋਂ ਇਲਾਵਾ ਪ੍ਰਸ਼ਾਸਨ ਦਾ ਕੀ ਰੋਲ ਹੈ? ਤੁਹਾਨੂੰ ਡਿ- ਡਿਪਟੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ ਹੈ, ਐਸਐਸਪੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ ਹੈ।
ਮੈਂ ਐਸਡੀਐਮ ਸਾਹਿਬ ਨੇ, ਮਾਨਯੋਗ ਡੀਐਸਪੀ ਸਾਹਿਬ ਨੇ ਔਰ ਇਹਨਾਂ ਤੋਂ ਪਹਿਲਾਂ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਦਿਹਾਤੀ ਨਾਲ ਲੰਬੀ ਗੱਲਬਾਤ ਹੋਈ ਆ, ਔਰ ਮੈਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਇਸ ਗੱਲ ਤੇ ਬਕਾਇਦਾ ਉਹਨਾਂ ਦੀ ਰਿਪੋਰਟ ਵੀ ਸਾਰੀ ਲਈ ਆ, ਸੁਣੀ ਆ। ਜਿਹੜੀ ਮੈਂ ਰੱਖਾਂ ਤਾਂ ਉਹ ਨਹੀਂ ਚੰਗਾ ਲੱਗਦਾ, ਕਿਉਂਕਿ ਉਹ ਡਿਪਾਰਟਮੈਂਟ ਦੀ ਰਿਪੋਰਟ ਰਿਪੋਰਟ ਹੈ, ਉਹ ਡਿਪਾਰਟਮੈਂਟ ਹੀ ਰੱਖੇਗਾ। ਪਰ ਮੈਂ ਇਸ ਗੱਲ ਦਾ ਭਰੋਸਾ ਸਮੁੱਚੇ ਅੰਬੇਡਕਰੀਆਂ ਨੂੰ, ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਨੂੰ, ਸਮੁੱਚੇ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਇਹ ਦਵਾਉਣਾ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਏਗਾ, ਔਰ ਮੈਨੂੰ ਇਹ ਉਮੀਦ ਹੈ ਤਿੰਨ ਤੋਂ ਲੈ ਕੇ ਪੰਜ ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਜੇਲ੍ਹਾਂ 'ਚ ਨਜ਼ਰ ਆਉਣਗੇ। ਇਸ ਗੱਲ ਦਾ ਮੈਂ ਭਰੋਸਾ ਦਵਾਉਂਦਾ।
ਸਰ, ਇਹ ਲਈ ਇਹ ਲਈ ਕੀ ਕਾਰਵਾਈ ਕੀਤੀ ਜਾਂਦੀ ਸਰ?
ਕੀ ਗੜੀ ਸਾਹਿਬ ਏਦਾਂ ਨਹੀਂ
ਇਹਨਾਂ ਦੇ ਜਿਹੜੀ ਸਟੈਚੂ ਦੇ ਉੱਪਰ ਅੱਗੇ ਤੋਂ ਇਦਾਂ ਦੀ ਕਾਰਵਾਈਆਂ ਨਾ ਹੋਣ, ਉਹਦੇ ਲਈ ਕੋਈ ਸੁਝਾਅ ਤੁਸੀਂ ਡਿਪਾਰਟ ਇਹਨਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ?
ਦੇਖੋ, ਇਹਦੇ ਵਿੱਚ ਜਿੱਦਾਂ ਫਿਲੌਰ ਸਬ ਡਿਵੀਜ਼ਨ ਹੈ, ਇੱਥੇ ਡੀਐਸਪੀ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਨੇ ਕਿ ਉਨੱਤੀ ਸਟੈਚੂਜ਼ ਜਿਹੜੇ ਹੈਗੇ ਆ ਉਹ ਸਬ ਡਿਵੀਜ਼ਨ ਦੇ ਵਿੱਚ ਨੇ। ਔਰ ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ ਦਿਹਾਤੀ ਨੂੰ, ਉਹਨਾਂ ਨੇ ਕਿਹਾ ਕਿ ਇਕਸਠ ਮੇਰੇ ਅੰਡਰ ਮੇਰੇ ਡਿਸਟ੍ਰਿਕਟ ਦੇ ਵਿੱਚ ਨੇ, ਔਰ ਜਿਹੜੀ ਪੂਰੀ ਰੇਂਜ ਹੈਗੀ ਆ, ਇਹ ਜਲੰਧਰ ਜਿਹੜੀ ਰੇਂਜ ਹੈ, ਲਗਭਗ ਤਿੰਨ ਸੌ ਦੇ ਲਗਭਗ ਸਟੈਚੂ ਜਿਹੜੇ ਇੱਥੇ ਲੱਗੇ ਹੋਏ ਨੇ। ਔਰ ਇਹਨਾਂ ਸਟੈਚੂ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਸੁਝਾਅ ਦਿੱਤਾ ਆ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਕਾਲੇ ਕੱਛਿਆਂ ਦਾ ਯੁੱਗ ਹੁੰਦਾ ਸੀਗਾ, ਤਾਂ ਪਿੰਡਾਂ 'ਚ ਠੀਕਰੀ ਪਹਿਰੇ ਲੱਗਦੇ ਸੀ, ਤੇ ਅੱਜ ਜੇ ਵਿਦੇਸ਼ੀ ਸ਼ਕਤੀਆਂ ਦੇ ਦਮ ਤੇ ਇੱਕ ਨਕਲੀ ਸਿੱਖ ਬਣ ਕੇ ਔਰ ਨਕਲੀ ਖਾਲਿਸਤਾਨੀ ਬਣ ਕੇ ਇਹ ਟਾਰਾ ਮਾਰ ਰਿਹਾ, ਤਾਂ ਕੋਈ ਗੱਲ ਨਹੀਂ, ਟਾਰਾ ਮਾਰਨ ਦੇ ਉੱਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਆ, ਇਹਨਾਂ ਦੀਆਂ ਵੀ ਇੱਕ ਠੀਕਰੀ ਜਿਹੜੀਆਂ ਟੀਮਾਂ ਆ, ਜਿਹੜੇ ਵਲੰਟੀਅਰ ਟੀਮਾਂ ਆ, ਤਾਂ ਉਹ ਜ਼ਰੂਰ ਉਹਨਾਂ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਆ, ਮੈਂ ਲੋਕਲ ਸਬ ਡਿਵੀਜ਼ਨ ਨੂੰ ਵੀ ਇਹ ਬੇਨਤੀ ਕੀਤੀ।
ਕੀ ਗੜੀ ਸਾਹਿਬ ਇੱਕ ਕਮੇਟੀ ਨਹੀਂ ਬਣਨੀ ਚਾਹੀਦੀ ਵੀ ਜਿੱਦਾਂ ਜਿਹਦਾ ਦਿਲ ਕਰਦਾ ਵੀ ਉਹ ਸਟੈਚੂ ਲਾ ਦਿੰਦਾ, ਵੀ ਇੱਕ ਕਮੇਟੀ ਦਾ ਗਠਨ ਹੋਣਾ ਚਾਹੀਦਾ ਤਾਂ ਕਿ ਪਿੰਡਾਂ 'ਚ ਇੱਦਾਂ ਦਾ ਮਾਹੌਲ ਨਾ ਖਰਾਬ ਹੋਵੇ?
ਸਰ, ਲੋਕਲ ਪੰਚ ਨੇ ਪੰਚ
ਦੇਖੋ, ਇਹ ਬਿਲਕੁਲ ਤੁਹਾਡੀ ਅੱਜ ਗੱਲ ਜਿਹੜੀ ਨਿਕਲ ਕੇ ਆਈ ਆ, ਔਰ ਮੈਂ ਇਹਨੂੰ ਬਕਾਇਦਾ ਤੌਰ ਤੇ ਚੰਗੇ ਬਿੰਦੂਆਂ ਦੇ ਵਿੱਚ ਮੈਂ ਨੋਟ ਕੀਤਾ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਸ਼ਾਸਨ ਹੈ ਜਾਂ ਪਿੰਡ ਦਾ ਪ੍ਰਸ਼ਾਸਨ ਹੈ, ਪੰਚਾਇਤ ਹੈ ਚਾਹੇ ਨਗਰ ਕੌਂਸਲ ਹੈ, ਜਦੋਂ ਵੀ ਕੋਈ ਬੁੱਤ ਲੱਗਣਾ ਆ ਉਹ ਪੰਚਾਇਤ ਦੇ ਮਤੇ ਰਾਹੀਂ ਲੱਗੇ ਔਰ ਜਾਂ ਪ੍ਰਸ਼ਾਸਨ ਦੇ ਜਿਹੜਾ ਕੌਂਸਲ ਦਾ ਮਤੇ ਰਾਹੀਂ ਲੱਗੇ, ਔਰ ਉਹਦੇ ਤੇ ਬਕਾਇਦਾ ਜਿਹੜਾ ਡਿਪਾਰਟਮੈਂਟ ਨੂੰ ਜਾਵੇ ਕਿ ਇਹਦੀ ਮਨਜ਼ੂਰੀ ਚਾਹੀਦੀ ਹੈ। ਜਿਹੜੀ ਤੁਸੀਂ ਗੱਲ ਗੰਦਗੀ ਦੀ ਕੀਤੀ, ਢੇਰ ਦੀ ਕੀਤੀ, ਛੱਪੜਾਂ ਦੀ ਕੀਤੀ, ਕਬਜ਼ੇ ਵਾਲੀ ਜਗ੍ਹਾ ਦੀ ਕੀਤੀ, ਇਹਨਾਂ ਜਗ੍ਹਾ ਦੇ ਉੱਤੇ ਬੁੱਤ ਨਹੀਂ ਲੱਗੇ। ਬਹੁਤ ਸੋਹਣੀ ਗੱਲ ਹੈ ਇਹ, ਔਰ ਇਹਦੇ ਲਈ ਮੇਰੇ ਦਿਮਾਗ 'ਚ ਇਹ ਆਇਆ ਕਿ ਇਹ ਸਾਰਾ ਪ੍ਰੋਸੀਜਰ ਜਿਹੜਾ ਆ ਵੈਲਫੇਅਰ ਡਿਪਾਰਟਮੈਂਟ ਦੇ ਮਾਧਿਅਮ ਤੋਂ ਇਹ ਜਾਵੇ। ਇਹ ਸੁਝਾਅ ਤੁਹਾਡਾ ਜਿਹੜਾ ਦਿੱਤਾ ਆ, ਇਹ ਮੈਂ ਲਿਖ ਕੇ ਜ਼ਰੂਰ ਸਰਕਾਰ ਨੂੰ ਭੇਜੂੰ।
ਸਰ, ਇੱਕ ਪੰਚ ਸਾਹਿਬ ਨੇ ਇੱਕ ਹੋਰ ਵੀ ਗੱਲ ਚੁੱਕੀ, ਜਿਹੜਾ ਉੱਥੇ ਧਰਨਾ ਲੱਗਾ ਆ ਉਹ ਫਾਈਨਾਂਸ ਪ੍ਰੋ ਲੱਗਾ।
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਮੈਨੂੰ ਨੰਗਲ ਪਿੰਡ ਦੇ ਹੀ ਇਹ ਸਾਥੀ ਬੋਲ ਰਹੇ ਸੀ ਅੱਜ ਜਿਹੜੇ ਵਿੱਚ ਬੈਠੇ ਆ ਕਿ ਉੱਥੇ ਬਾਰਾਂ ਪੰਦਰਾਂ ਲੱਖ ਰੁਪਈਆ ਆਇਆ ਇਹਨਾਂ ਦੇ, ਪਤਾ ਨਹੀਂ ਮੇਰੇ ਕੋਲ ਤਾਂ ਹਿਸਾਬ ਕਿਤਾਬ ਹੈ ਨਹੀਂ, ਇਹਨਾਂ ਕੋਲ ਹੀ ਆ। ਔਰ ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਜਿਹੜਾ ਗ੍ਰਾਮ ਸਭਾ ਦੀ ਉੱਥੇ ਮੀਟਿੰਗ ਬੁਲਾ ਕੇ ਉਹਨਾਂ ਦੇ ਕਿੰਨੇ ਚੌਲ ਵਾਏ, ਕਿੰਨਾ ਤੇਲ ਵਾਇਆ, ਕਿੰਨਾ ਘਿਓ ਆਇਆ, ਕਿਹਦੇ ਘਰ ਗਿਆ ਔਰ ਕਿੰਨਾ ਧਰਨੇ 'ਚ ਵੰਡਿਆ ਗਿਆ। ਔਰ ਜਿਹੜਾ ਜੇ ਬਾਰਾਂ ਪੰਦਰਾਂ ਲੱਖ ਹੈ ਤਾਂ ਡੇਢ ਲੱਖ ਦਾ ਬੁੱਤ ਲੱਗਦਾ, ਡੇਢ ਲੱਖ ਦਾ ਕਮਰਾ ਬਣਦਾ, ਇਹ ਦੋ ਮਹੀਨੇ 'ਚ ਬਣਿਆ ਕਿਉਂ ਨਹੀਂ?
ਇਹ ਤਾਂ ਚੌਵੀ ਘੰਟੇ 'ਚ ਬਣਾ ਕੇ ਪੰਨੂ ਦੇ ਮੂੰਹ ਤੇ ਚਪੇੜ ਮਾਰਨੀ ਚਾਹੀਦੀ ਸੀ। ਜੇ ਚੌਵੀ ਘੰਟੇ 'ਚ ਇਹਨੂੰ ਬ- ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਬਹਾਲ ਨਾ, ਹਲੇ ਵੀ ਉੱਥੇ ਟੈਲਾਂ ਲੱਗ ਰਹੀਆਂ, ਹਲੇ ਵੀ ਸੀਮੈਂਟ ਖਿਲ ਰਿਹਾ ਪਿਆ। ਵੀ ਦਰੀ ਤੇ ਬੈਠੇ ਨੂੰ ਕਿਆ ਕਰਨਾ ਆ? ਮਜ਼ਦੂਰਾਂ ਦੇ ਨਾਲ ਲਾ ਕੇ ਦਵਾ ਦਾ ਬੁੱਤ ਦੀ ਕੰਮ ਕੰਮ ਕੰਪਲੀਟ ਕਰਨਾ ਚਾਹੀਦਾ ਸੀ। ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਆ, ਤੁਸੀਂ ਵੀ ਸਾਡੇ ਆਪਣੇ ਆ, ਅਸੀਂ ਵੀ ਤੁਹਾਡੇ ਆ, ਕਿਰਪਾ ਕਰਕੇ ਨਾਅਰੇਬਾਜ਼ੀ ਬਾਅਦ ਚ ਕਰੀਏ ਆਪਾਂ, ਪਹਿਲਾਂ ਬਾਬਾ ਸਾਹਿਬ ਦਾ ਬੁੱਤ ਦਾ ਜਿਹੜਾ ਸਹੀ ਨਿਰਮਾਣ ਕਰ ਲੈਣਾ ਚਾਹੀਦਾ।